ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਤ ਬਲਵੀਰ ਸਿੰਘ ਸੀਚੇਵਾਲ ਤੇ ਜਿਹੜੀ ਚਰਚਾ ਹੋਈ ਹੈ ਵਿਧਾਨ ਸਭਾ ਦੇ ਵਿੱਚ, ਪ੍ਰਤਾਪ ਸਿੰਘ ਬਾਜਵਾ ਨੇ ਉਹਨਾਂ ਨੂੰ ਵਪਾਰੀ ਕਿਹਾ। ਇਹਦੇ ਵਿੱਚ ਸੱਚ ਕੀ ਹੈ, ਝੂਠ ਕੀ ਹੈ, ਥੋੜਾ ਜਿਹਾ ਧਿਆਨ ਦੇ ਨਾਲ ਸੁਣਿਓ। ਪਹਿਲੀ ਗੱਲ ਤਾਂ ਪਾਣੀ ਨੂੰ ਸਾਫ਼ ਕਰਨ ਵਾਸਤੇ, ਸ਼ੁੱਧ ਕਰਨ ਵਾਸਤੇ ਜਿੰਨੇ ਮਰਜ਼ੀ ਤੁਸੀਂ ਪ੍ਰੋਜੈਕਟ ਲਾ ਲਓ, ਜਿੰਨਾ ਚਿਰ ਸਾਡੇ ਲੋਕ ਜਾਗਰੂਕ ਨਹੀਂ ਹੁੰਦੇ। ਪਾਣੀ ਖਰਾਬ ਕੌਣ ਕਰ ਰਿਹਾ? ਪਾਣੀ ਵਿੱਚ ਗੰਦਗੀ ਘੋਲ ਕੌਣ ਰਿਹਾ? ਅਸੀਂ ਲੋਕ ਘੋਲ ਰਹੇ ਹਾਂ। ਹਲੇ ਥੋੜਾ ਬਹੁਤਾ ਪਿੰਡਾਂ ਦੇ ਵਿੱਚ ਸੁਧਾਰ ਹੈਗਾ, ਛੱਪੜਾਂ ਕਰਕੇ, ਟੋਭਿਆਂ ਕਰਕੇ ਪਾਣੀ ਦਾ ਨਿਕਾਸ ਹੋ ਜਾਂਦਾ ਹੈ, ਪਰ ਸ਼ਹਿਰਾਂ ਵਿੱਚ ਜਿਹੜੀ ਗੰਦਗੀ ਪਾਣੀ ਵਿੱਚ ਘੋਲੀ ਜਾ ਰਹੀ ਹੈ, ਉਹਦਾ ਕੋਈ ਇਲਾਜ ਹੀ ਹੈ ਨਹੀਂ। ਜਿੰਨਾ ਮਰਜ਼ੀ ਗਵਰਨਮੈਂਟ ਤੋਂ ਬਜਟ ਲੈ ਲਓ, ਜਿੱਡੇ ਮਰਜ਼ੀ ਪ੍ਰੋਜੈਕਟ ਲਾ ਲਓ, ਜਿੰਨਾ ਚਿਰ ਪਾਣੀ ਨੂੰ ਸਾਫ਼ ਕਰਨ ਵਾਸਤੇ ਲੋਕ ਜਾਗਰੂਕ ਨਹੀਂ ਹੁੰਦੇ, ਓਨਾ ਚਿਰ ਪਾਣੀ ਨੂੰ ਤੁਸੀਂ ਸਾਫ਼ ਕਰ ਹੀ ਨਹੀਂ ਸਕਦੇ। ਹੁਣ ਸੀਚੇਵਾਲ ਨੂੰ ਪ੍ਰਤਾਪ ਸਿੰਘ ਬਾਜਵਾ ਨੇ ਵਪਾਰੀ ਕਿਉਂ ਕਿਹਾ? ਸੀਚੇਵਾਲ ਨੇ ਬੇਈ ਨਦੀ ਸਾਫ਼ ਕੀਤੀ, ਕਹਿੰਦੇ ਕਿਸ਼ਤੀਆਂ ਚਲਾਤੀਆਂ, ਉਹਦੇ ਵਿੱਚ ਬਹੁਤ ਵੱਡਾ ਗੁਰਦੁਆਰਾ ਬਣਾ ਲਿਆ। ਇੱਕ ਵਾਰੀ ਪਾਣੀ ਪੀ ਕੇ ਮੀਡੀਆ ਸਾਹਮਣੇ ਦਿਖਾਇਆ, ਵੀਡੀਓ ਵਾਇਰਲ ਹੋ ਗਈ ਕਿ ਬਹੁਤ ਸ਼ੁੱਧ ਪਾਣੀ ਹੈ। ਮੈਂ ਚੈਲੰਜ ਕਰਕੇ ਕਹਿਣਾ ਕਿ ਜੇ ਬਲਵੀਰ ਸਿੰਘ ਸੀਚੇਵਾਲ ਲਗਾਤਾਰ ਇੱਕ ਮਹੀਨਾ ਬੇਈ ਨਦੀ ਦਾ ਪਾਣੀ ਪੀ ਲਵੇ ਤਾਂ ਇਕੱਤੀਵੇਂ ਦਿਨ ਉਹਦੀ ਮੌਤ ਹੋ ਸਕਦੀ ਹੈ, ਇਹ ਗਰੰਟੀ ਨਾਲ ਮੈਂ ਕਹਿਣਾ, ਕਿਉਂਕਿ ਪਾਣੀ ਪੀਣ ਯੋਗ ਹੈ ਹੀ ਨਹੀਂ। ਔਰ ਜਿਹੜਾ ਇਹਨੇ ਢੋਂਗ ਰਚਿਆ ਕਿ ਮੈਂ ਪਾਣੀ, ਮੈਂ ਵਾਤਾਵਰਣ ਸ਼ੁੱਧ ਕਰਨ ਵਾਸਤੇ ਕਰ ਰਿਹਾ, ਇਹ ਵਪਾਰੀ ਕਿਵੇਂ ਹੈ? ਇਹਨੇ ਪਾਣੀ ਸਾਫ਼ ਕਰਨ ਦੇ ਨਾਂ ਤੇ ਅਰਬਾਂ ਰੁਪਈਆ ਇਕੱਠਾ ਕੀਤਾ ਹੈ, ਉਗਰਾਹੀਆਂ ਕੀਤੀਆਂ ਨੇ। ਹੁਣ ਜਦੋਂ ਤੁਸੀਂ ਇਹਨਾਂ ਲੋਕਾਂ ਦੀ ਗੱਲ ਕਰਦੇ ਹੋ, ਇਹਨਾਂ ਦੀ ਪੋਲ ਕੌਣ ਖੋਲਦਾ ਹੈ? ਔਰ ਇਹਨੂੰ ਲੋਕ ਸਭਾ ਮੈਂਬਰ ਝਾੜੂ ਪਾਰਟੀ ਨੇ ਬਣਾਇਆ, ਤੇ ਪੋਲ ਕਿਹਨੇ ਖੋਲੀ ਬੇਈ ਨਦੀ ਦੀ? ਸੀਚੇਵਾਲ ਦੀ। ਜਦੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਪਾਣੀ ਪੀਤਾ, ਉਹ ਬਿਮਾਰ ਹੋ ਗਿਆ। ਉਹਨੇ ਇੱਕੋ ਵਕਤ ਦੋ ਤਿੰਨ ਮਾਡਲ ਜਿਹੜੇ ਆ ਉਹ ਫੇਲ ਕਰ ਦਿੱਤੇ। ਪਾਣੀ ਪੀ ਕੇ ਬਿਮਾਰ ਹੋ ਗਿਆ, ਸੀਚੇਵਾਲ ਦੀ ਪੋਲ ਖੁੱਲੀ ਕਿ ਬੇਈ ਨਦੀ ਦਾ ਪਾਣੀ ਪੀਣ ਯੋਗ ਨਹੀਂ ਹੈਗਾ। ਦੂਜਾ, ਉਹ ਦਿੱਲੀ ਅਪੋਲੋ ਹਸਪੀਟਲ ਦੇ ਵਿੱਚ ਦਾਖਲ ਹੋਇਆ, ਪੰਜਾਬ ਦਾ ਹਸਪੀਟਲ ਉਹਨੂੰ ਕੋਈ ਵਧੀਆ ਨਹੀਂ ਲੱਗਿਆ। ਉਹਦੇ ਘਰ ਵਾਲੀ ਖੁਦ ਡਾਕਟਰ ਹੈ, ਉਹਨੇ ਕਿਸੇ ਪੰਜਾਬ ਦੇ ਡਾਕਟਰ ਤੇ ਵਿਸ਼ਵਾਸ ਨਹੀਂ ਕੀਤਾ, ਇਹ ਪੋਲ ਖੁੱਲੀ। ਹੁਣ ਜਦੋਂ ਸੀਚੇਵਾਲ ਨੂੰ ਤੁਸੀਂ ਵਪਾਰੀ ਕਹਿੰਦੇ ਹੋ, ਉਦੋਂ ਬਿਲਕੁਲ ਸਹੀ ਕਿਹਾ ਗਿਆ। ਸੀਚੇਵਾਲ ਨੂੰ ਇਹ ਸਵਾਲ ਕਰਕੇ ਦੇਖੋ ਕਿ ਲਗਾਤਾਰ ਜਿਹੜਾ ਗੁਰਦੁਆਰਾ ਬਣਾਇਆ ਹੈ, ਤੂੰ ਉਸ ਗੁਰਦੁਆਰੇ ਦੇ ਅੰਦਰ ਇੱਕ ਮਹੀਨਾ ਲਗਾਤਾਰ ਬੇਈ ਨਦੀ ਦਾ ਪਾਣੀ ਵਰਤ ਸਕਦਾ? ਬਿਲਕੁਲ ਨਹੀਂ ਵਰਤ ਸਕਦੇ। ਜੇ ਕਿਤੇ ਇੱਕ ਮਹੀਨਾ ਪਾਣੀ ਉਹ ਆਪ ਪੀ ਲਵੇ ਜਾਂ ਉਹਦੇ ਗੁਰਦੁਆਰੇ ਵਿੱਚ ਰਹਿਣ ਵਾਲੇ ਪੀ ਲੈਣ, ਤਾਂ ਮੌਤਾਂ ਹੁੰਦੀਆਂ ਤੁਹਾਨੂੰ ਮੈਂ ਦਿਖਾਊਂ। ਇਹਨਾਂ ਨੇ ਵਾਤਾਵਰਨ ਸ਼ੁੱਧ ਕਰਨ ਦੇ ਨਾਂ ਤੇ ਬਾਬੇ ਨਾਨਕ ਦਾ ਨਾਮ ਵਰਤਿਆ ਕਿ ਬੇਈ ਨਦੀ ਸਾਫ਼ ਕਰ ਦਿੱਤੀ। ਕਰੋੜਾਂ ਅਰਬਾਂ ਰੁਪਈਆ ਲੋਕਾਂ ਦੇ ਕੋਲੋਂ ਉਗਰਾਹੀਆਂ ਕੀਤੀਆਂ ਨੇ। ਮੈਂ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਨੀ ਹੈ, ਅੰਨ੍ਹੀ ਸ਼ਰਧਾ ਰੱਖ ਕੇ ਐਵੇਂ ਨਾ ਚੜ੍ਹਾਵੇ ਚੜ੍ਹਾਈ ਚੱਲੋ। ਪਾਣੀ ਸ਼ੁੱਧ ਰੱਖਣ ਦੀ, ਪਾਣੀ ਨੂੰ ਸੰਭਾਲਣ ਦੀ, ਪਾਣੀ ਦੀ ਬਚਤ ਕਰਨ ਦੀ ਇਹ ਜ਼ਿੰਮੇਵਾਰੀ ਆਮ ਲੋਕਾਂ ਦੀ ਹੈ, ਪਬਲਿਕ ਦੀ ਹੈ, ਜੇ ਜਾਗਰੂਕ ਹੋਵੋਗੇ ਤਾਂ। ਨਹੀਂ ਜਿੱਡਾ ਮਰਜ਼ੀ ਪ੍ਰੋਜੈਕਟ ਗੌਰਮੈਂਟ ਤੋਂ ਪੈਸੇ ਲੈ ਕੇ ਲਾ ਲਓ, ਉਗਰਾਹੀਆਂ ਕਰਕੇ ਕਿਸੇ ਇਹ ਸੀਚੇਵਾਲ ਵਰਗੇ ਸੰਤ ਨੂੰ, ਸਾਧ ਨੂੰ ਦੇ ਦਿਓ, ਕੁਝ ਨਹੀਂ ਹੋਣਾ ਤੇ ਨਾ ਅੱਜ ਤੱਕ ਹੋਇਆ। ਜਦੋਂ ਅਸੀਂ ਪਾਣੀ ਵਿੱਚ ਖੁਦ ਗੰਦਗੀ ਘੋਲ ਰਹੇ ਹਾਂ, ਜਿਹੜੀਆਂ ਸਾਡੀਆਂ ਘਰਾਂ ਦੀਆਂ ਟੋਇਲਟਾਂ ਹੈਗੀਆਂ ਨੇ, ਉਹਦਾ ਪਾਣੀ ਕਿੱਥੇ ਜਾਂਦਾ ਹੈ, ਸੀਵਰੇਜ ਦਾ ਪਾਣੀ ਕਿੱਥੇ ਪੈ ਰਿਹਾ, ਤੇ ਸਾਨੂੰ ਇਹ ਸੋਚਣ ਦੀ ਲੋੜ ਹੈ, ਸਮਝਣ ਦੀ ਲੋੜ ਹੈ। ਜਿਹੜਾ ਵਿਧਾਨ ਸਭਾ ਦੇ ਵਿੱਚ ਮੁੱਦਾ ਉੱਠਿਆ ਸੀ, ਪ੍ਰਤਾਪ ਸਿੰਘ ਬਾਜਵਾ ਨੇ ਜਿਹੜਾ ਬਿਆਨ ਦਿੱਤਾ ਸੀ ਕਿ ਸੀਚੇਵਾਲ ਇੱਕ ਵਪਾਰੀ ਹੈ, ਵਾਕਈ ਵਪਾਰੀ ਹੈ ਸੀਚੇਵਾਲ। ਦੂਜਾ ਝਾੜੂ ਵਾਲੇ ਦਾ ਸਵਾਲ ਇਹ ਉੱਠਦਾ ਵੀ ਤੁਸੀਂ ਲੋਕ ਸਭਾ ਦਾ ਮੈਂਬਰ, ਇੱਕ ਤਾਂ ਤੁਸੀਂ ਬਲਵੀਰ ਸਿੰਘ ਸੀਚੇਵਾਲ ਨੂੰ ਬਣਾਇਆ, ਦੂਜਾ ਕ੍ਰਿਕਟਰ ਖਿਡਾਰੀ ਜਿਹੜੇ ਹਰਭਜਨ ਮਾਨ ਨੇ ਉਹਨਾਂ ਨੂੰ ਬਣਾਇਆ। ਕਾਹਦੇ ਲਈ ਬਣਾਇਆ? ਲੋਕਾਂ ਦੀ ਵਾਹ ਵਾਹ ਖੱਟਣ ਵਾਸਤੇ ਵੀ ਸੀਚੇਵਾਲ ਇੱਕ ਸਮਾਜ ਸੇਵੀ ਹੈ, ਪਾਣੀ ਨੂੰ ਸ਼ੁੱਧ ਕਰਨ ਵਾਸਤੇ, ਵਾਤਾਵਰਨ ਨੂੰ ਸ਼ੁੱਧ ਕਰਨ ਵਾਸਤੇ ਬਹੁਤ ਵੱਡਾ ਕਦਮ ਉਠਾ ਰਿਹਾ, ਇਸੇ ਕਰਕੇ ਬਣਾਇਆ ਸੀ ਨਾ। ਪਰ ਬੇਈ ਨਦੀ ਦੀ ਪੋਲ ਭਗਵੰਤ ਮਾਨ ਨੇ ਪਾਣੀ ਪੀ ਕੇ ਖੁਦ ਖੋਲ੍ਹੀ ਹੈ। ਮੈਂ ਪੂਰੇ ਪੰਜਾਬ ਦੇ ਲੋਕਾਂ ਨੂੰ ਇਹ ਬੇਨਤੀ ਕਰਨੀ ਹੈ, ਮੇਰੇ ਕਹਿਣ ਤੇ ਜਿਹੜਾ ਬੰਦਾ ਮਰਜ਼ੀ ਇਹ ਚੈਲੰਜ ਕਬੂਲ ਕਰ ਲਵੇ, ਇੱਕ ਮਹੀਨਾ ਕੋਈ ਬੇਈ ਨਦੀ ਦਾ ਪਾਣੀ ਪੀ ਨਹੀਂ ਸਕਦਾ। ਇਹ ਸੱਚਾਈ ਹੈ। ਪਾਣੀ ਸ਼ੁੱਧ ਕੋਈ ਵੀ ਪ੍ਰੋਜੈਕਟ ਨਹੀਂ ਕਰ ਸਕਦਾ ਜਿੰਨਾ ਚਿਰ ਅਸੀਂ ਲੋਕ ਜਾਗਰੂਕ ਨਹੀਂ ਹੁੰਦੇ। ਸੀਚੇਵਾਲ ਨੇ ਫੋਰਨ ਕੰਟਰੀਆਂ ਤੋਂ ਜਿੰਨਾ ਪੈਸਾ ਵਾਤਾਵਰਨ ਦੇ ਨਾਂ ਤੇ, ਬੇਈ ਨਦੀ ਦੇ ਨਾਂ ਤੇ ਪਾਣੀ ਸ਼ੁੱਧ ਕਰਨ ਵਾਸਤੇ ਇਕੱਠਾ ਕੀਤਾ ਹੈ, ਓਨਾ ਤਾਂ ਕੋਈ ਗੌਰਮੈਂਟ ਵੀ ਨਹੀਂ ਕਰ ਸਕਦੀ। ਇਹ ਸੱਚਾਈ ਹੈ। ਔਰ ਜਿਹਦੀ ਧੌਣ ਵਿੱਚ ਕਿੱਲਾ ਹੋਇਆ ਕਿ ਸੀਚੇਵਾਲ ਨੂੰ ਵਪਾਰੀ ਕਿਉਂ ਕਿਹਾ, ਤਾਂ ਉਹਨੂੰ ਇੱਕੋ ਹੀ ਬੇਨਤੀ ਹੈ ਕਿ ਲਗਾਤਾਰ ਜਿੱਥੇ ਵੀ ਕੋਈ ਸੀਚੇਵਾਲ ਨੇ ਪ੍ਰੋਜੈਕਟ ਲਾਇਆ, ਉਹਦੇ ਵਿੱਚੋਂ ਲਗਾਤਾਰ ਇੱਕ ਮਹੀਨਾ ਕੋਈ ਪਾਣੀ ਪੀ ਕੇ ਦਿਖਾਵੇ, ਫੇਰ ਪਤਾ ਲੱਗੂ ਵੀ ਸੀਚੇਵਾਲ ਵਪਾਰੀ ਹੈ ਜਾਂ ਸਮਾਜ ਸੇਵੀ ਹੈ। ਅਸੀਂ ਜਿੰਨੇ ਵੀ ਸਮਾਜ ਸੇਵੀ ਨੇ ਨਾ, ਜਿੰਨਾ ਚਿਰ ਇਹਨਾਂ ਨੂੰ ਨੱਥ ਨਹੀਂ ਪਾਵਾਂਗੇ, ਓਨਾ ਚਿਰ ਅਸੀਂ ਕਿਸੇ ਵੀ ਪੰਜਾਬ ਦੇ ਮੁੱਦੇ ਤੇ ਗੱਲ ਨਹੀਂ ਕਰ ਸਕਦੇ। ਇਹ ਗੱਲ ਮੇਰੀ ਚੇਤੇ ਰੱਖ ਲਓ। ਤੇ ਇਹ ਜਿਹੜਾ ਮੁੱਦਾ ਹੈ ਵਿਧਾਨ ਸਭਾ ਦੇ ਵਿੱਚ ਪਾਣੀ ਦਾ, ਜੇ ਉਠਾਇਆ ਜਾਣਾ ਚਾਹੀਦਾ ਤਾਂ ਇਕੱਲੀ ਇੱਕ ਪਾਰਟੀ ਵੱਲੋਂ ਨਹੀਂ, ਜਿੰਨੀਆਂ ਵੀ ਪੰਜਾਬ ਦੀਆਂ ਪਾਰਟੀਆਂ ਨੇ ਉਹਨਾਂ ਸਾਰੀਆਂ ਪਾਰਟੀਆਂ ਦਾ ਹੱਕ ਬਣਦਾ ਕਿ ਪਾਣੀਆਂ ਦੇ ਮੁੱਦੇ ਤੇ ਗੱਲ ਕੀਤੀ ਜਾਵੇ ਔਰ ਕਿਵੇਂ ਸ਼ੁੱਧ ਹੋ ਸਕਦਾ, ਕਿਵੇਂ ਪਾਣੀ ਨੂੰ ਅਸੀਂ ਕੰਟਰੋਲ ਕਰ ਸਕਦੇ ਹਾਂ, ਕਿਵੇਂ ਪਾਣੀ ਦੀ ਅਸੀਂ ਬਚਤ ਕਰ ਸਕਦੇ ਹਾਂ, ਇਹ ਲੋਕਾਂ ਨੂੰ ਜਾਗਰੂਕ ਕਰਨਾ ਪੈਣਾ। ਕਿੰਨੇ ਕੁ ਪ੍ਰੋਜੈਕਟ ਲਾਉਂਗੇ? ਲੋਕਾਂ ਨੇ ਗੰਦ ਪਾਉਣੋਂ ਹਟਣਾ ਹੀ ਨਹੀਂ। ਇਹ ਸੱਚਾਈ ਹੈ। ਔਰ ਮੈਂ ਗੱਲ ਅੱਜ ਕੇਵਲ ਸੀਚੇਵਾਲ ਤੇ ਕੀਤੀ ਹੈ। ਸੀਚੇਵਾਲ ਨੇ ਪਾਣੀ ਦੇ ਨਾਂ ਤੇ, ਵਾਤਾਵਰਣ ਦੇ ਨਾਂ ਤੇ, ਵੇਈ ਨਦੀ ਦੇ ਨਾਂ ਤੇ ਪੈਸਾ ਇਕੱਠਾ ਕੀਤਾ, ਉਗਰਾਹੀਆਂ ਇਕੱਠੀਆਂ ਕੀਤੀਆਂ ਨੇ, ਹੋਰ ਕੱਖ ਨਹੀਂ ਕੀਤਾ ਉਹਨੇ। ਇਹ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।